ਬੱਲੇ ਬੱਲੇ ਹੋਊ ਮੇਰੇ ਮਿੱਤਰੋ, ਔਲਖਾਂ ਵਾਲਾ ਵੇਰ ਗਿਆ।
ਹਾਂਜੀ ਦੋਸਤੋ, ਦੂਜੇ ਸੈਮੀ ਵਿੱਚ ਕਹਿੰਦੇ ਸਿਰਾ ਹੋ ਗਿਆ। ਅੰਮ੍ਰਿਤ ਔਲਖਾਂ ਵਾਲੇ ਨੇ ਮੋਟਰਸਾਈਕਲ ਪਲੱਸ 51,000 ਜਿੱਤ ਲਿਆ। ਮੁੰਡੇ ਨੇ ਸਿਰਾ ਕਰਾਤਾ। ਬਾਕੀ ਤੁਹਾਨੂੰ ਅੰਮ੍ਰਿਤ ਦੀ ਖੇਡ ਕਿਵੇਂ ਲੱਗਦੀ, ਕਮੈਂਟ ਜ਼ਰੂਰ ਕਰਨਾ। ਨਾਲ ਹੀ ਚੈਨਲ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਸੀਂ ਮਿਸ ਨਾ ਕਰੋ। ਹੁਣ ਤੁਸੀਂ ਦੇਖੋ ਇਹ ਫੁੱਲ ਵੀਡੀਓ।
ਮੇਰੇ ਮਿੱਤਰੋ, ਔਲਖਾਂ ਵਾਲਾ ਵੇਰ ਗਿਆ। ਔਲਖਾਂ ਵਾਲਾ ਅਮਰਤਾ ਮੇਰੇ ਵੀਰੋ, ਆਏ ਹਾਏ, ਆਹ ਦੇਖ ਬਹੂ ਭੰਗੜੇ ਪਾਉਂਦਾ ਹੈ।
ਹਰਖ ਗਿਆ। ਕਿੱਥੇ ਆ ਬੁਲਟ? ਤਗੜਾ ਹੋ ਜਾ। ਅਮਰੀਕਾ ਤੋਂ ਕਾਲੀ ਦਾ ਮੈਸੇਜ ਆ ਗਿਆ, ਕਹਿੰਦਾ ਬੁਲਟ ਹੁਣ ਤੇਰੇ ਤੇ ਅੱਖ ਆ, ਤੇਰੇ ਤੇ ਅੱਖ ਆ। ਫਾਈਨਲ ਦੇ ਵਿੱਚ ਜੇ ਜਿੱਤ ਗਏ ਤੇ ਫਾਈਨਲ ਦੇ ਵਿੱਚ ਤੇਰੇ ਵਾਸਤੇ ਬਹੁਤ ਐਨ ਕਹਿੰਦੇ ਗੱਲਾਂ ਟਿਕਾਣੇ ਵੱਡੇ ਪੱਧਰ ਦੇ ਮਾਲ ਹੋਣਗੇ। ਆਓ ਗੱਲਾਂ ਟਿਕਾਣੇ ਲੱਗਣਗੀਆਂ। ਵੱਡਿਆ ਟੀਨਾ ਆ ਗਿਆ। ਹੈਲੋ, ਲਓ ਟੀਨਾ ਕੋਹਾਲੇ ਦੀ ਧਰਤੀ ਦਾ ਕਬੱਡੀ ਪਾ ਰਿਹਾ। ਸਾਹਮਣੇ ਚਾਰਾਂ ਦੇ ਵਿੱਚੋਂ ਆਓ ਕਿਹੜਾ ਬੱਲੇ ਬੱਲੇ ਕਰਵਾਵੇਗਾ, ਹੁਣ ਦੇਖਾਂਗੇ ਚਾਰਾਂ ਦੇ ਵਿੱਚੋਂ ਕਿਹੜਾ ਬੱਲੇ ਬੱਲੇ ਕਰਵਾਵੇਗਾ।
ਹੈਲੋ,
ਖੇਡ ਦੇ ਮੈਦਾਨ ਦੇ ਵਿੱਚ ਦੇਖਾਂਗੇ, ਮੈਚ ਬਹੁਤ ਸਿਰੇ ਦਾ ਖੇਡਿਆ ਜਾ ਰਿਹਾ। ਇੱਧਰ ਸੱਤੂ ਸ਼ੇਰਪੁਰ ਦੋਨੇ ਦੀ ਧਰਤੀ ਦਾ ਟਰਾਈ ਕਰਦਾ, ਪਰ ਨੰਬਰ ਰੇਡਰ ਦੇ ਖਾਤੇ ਆ। ਬੱਗਿਆ ਕਰਦੇ ਗੱਲ।
ਬਹੁਤ ਬਹੁਤ ਸਤਿਕਾਰ ਹੈ। ਜਿਹੜਾ ਹੋਲਡ ਵਾਲਾ ਨੰਬਰ ਹੈ ਜੀ, ਉਹ ਨੰਬਰ ਰੀਡਰ ਨੂੰ ਦਿੱਤਾ ਗਿਆ। ਸਾਡੇ ਤਰਲੋਚਨ ਸਿੰਘ ਜੀ ਧਾਮੀ ਸਾਹਿਬ ਜਿਹੜੇ ਜਾਣਕਾਰੀ ਦੇ ਰਹੇ ਨੇ ਕਿ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਜਿਹੜੇ ਜਿਹੜੇ ਗੁਰੂ ਪੀਰ ਆਪਣੇ ਨੂੰ ਮੰਨਦੇ ਨੇ, ਉਹ ਰੱਬ ਅੱਗੇ ਅਰਦਾਸ ਜ਼ਰੂਰ ਕਰਿਓ ਬਾਈ ਸਾਡਾ ਜਲਦੀ ਠੀਕ ਹੋ ਜੇ ਤੇ ਫੇਰ ਆਪਾਂ ਬਾਈ ਦੇ ਨਾਲ ਉਵੇਂ ਹਾਸੇ ਖੇਡਦੇ ਮੇਰੇ ਵੀਡੀਓ ਕਾਲਾਂ ਹੋਣ। ਜਿੰਮੀ ਭਰਾ, ਅੱਖਾਂ ਨਹੀਂ ਭਰੀਦੀਆਂ, ਕੋਈ ਗੱਲ ਨਹੀਂ। ਲਓ ਸਾਹਮਣੇ ਮੇਰੇ ਵੀਰੋ ਬੁਲਟ ਆਪਣੀ ਟੀਮ ਦੇ ਲਈ ਨੰਬਰ ਦਾ ਵਾਧਾ ਕਰ ਗਿਆ ਮੇਰੇ ਵੀਰੋ।
ਲਓ ਬੁਲਟ, ਬੁਲਟ, ਕੋਈ ਗੱਲ ਨਹੀਂ, ਪਿਆਰ ਨਾਲ, ਪਿਆਰ ਨਾਲ।
ਕੋਈ ਗੱਲ ਨਹੀਂ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ,
ਇੱਧਰ ਦੇਖਾਂਗੇ ਜੱਪ ਕਹਿੰਦੇ ਫੇਰ ਅਰੁਣ ਸਿੰਘ ਜੀ ਕੋਥੜਾ ਸਾਹਿਬ ਤੇ ਸਰਦਾਰ ਸੁਖਵਿੰਦਰ ਸਿੰਘ ਮਲਤਾਨੀ ਸਾਹਿਬ।
ਪਿਆਰ ਨਾਲ।
ਆਹ ਮੇਲਾ ਬਣ ਗਿਆ, ਮੇਲਾ ਬਣ ਗਿਆ, ਗੱਲਾਂ ਐ ਟਿਕਾਣੇ ਲੱਗੀਆਂ ਨੇ। ਜੱਪ ਕਬੱਡੀ ਪਾ ਰਿਹਾ ਮਾਝੇ ਦੇ ਬੱਬਰ ਸ਼ੇਰ।
ਓ ਔਲਖਾਂ ਵਾਲਾ, ਇਹ ਪਹਿਲਾ ਮੋਟਰਸਾਈਕਲ ਦਾ ਜੇਤੂ ਲੈ ਵੀ 40,000 ਸਰਦਾਰ ਚਰਨ ਸਿੰਘ ਜੀ ਕੋਤੜਾ ਸਾਹਿਬ ਤੇ ਸੁਖਿੰਦਰ ਸਿੰਘ ਜੀ ਮੁਲਤਾਨੀ ਸਾਹਿਬ ਮੁੱਖ ਪ੍ਰਬੰਧਕ, ਉਹਨਾਂ ਵੱਲੋਂ ਵੀ 10,000, 51,000, 51,000, 51,000।
ਓਏ ਆਇਆ ਸਵਾਦ।
ਉਹ ਪਰਨੇ ਘੁੰਮ ਗਏ ਮੇਰੇ ਵੀਰੋ, ਪਰਨੇ ਘੁੰਮ ਗਏ ਆ 51,000 ਦੇ ਤਿੰਨ ਜੱਫੇ ਮੇਰੇ।